ਹੁੰਦੇ ਮਾੜੇ ਕੰਮਾਂ ਦੇ ਨਤੀਜੇ ਮਾੜੇ ਐ, ਪੈਂਦੇ ਨੇ ਅਖੀਰ ਆਣ ਕੇ ਪਵਾੜੇ ਐ। ਹੁੰਦੇ ਮਾੜੇ ਕੰਮਾ ਦੇ ਨਤੀਜੇ ਮਾੜੇ ਐ, ਪੈਂਦੇ ਨੇ ਅਖੀਰ ਆਣ ਕੇ ਪਵਾੜੇ ਐ। ਕਰ ਲਿਆ ਇਕੱਠਾ ਕਾਤਲਾਂ ਦੇ ਲਾਣੇ ਨੂੰ, ਕਰ ਲਿਆ ਇਕੱਠਾ ਕਾਤਲਾਂ ਦੇ ਲਾਣੇ ਨੂੰ, ਬੰਨਿਆ ਟੱਬਰ ਸਾਰਾ ਜਾਵੇ ਠਾਣੇ ਨੂੰ, ਬੰਨਿਆ ਟੱਬਰ ਸਾਰਾ ਜਾਵੇ ਠਾਣੇ ਨੂੰ। ਰੋ ਰੋ ਪਾਉਂਦੀ ਸੱਸ ਛਿੰਦੀ ਦੀ ਦੁਹਾਈ ਐ, ਰੋ ਰੋ ਪਾਉਂਦੀ ਸੱਸ ਛਿੰਦੀ ਦੀ ਦੁਹਾਈ ਐ, ਡੰਡੇ ਅੱਗੇ ਕੁੱਟ ਕੇ ਨਨਾਣ ਲਾਈ ਐ, ਡੰਡੇ ਅੱਗੇ ਕੁੱਟ ਕੇ ਨਨਾਣ ਲਾਈ ਐ। ਹੁਣ ਪਛਤਾਉਂਦੇ ਵਰਤਾਏ ਭਾਣੇ ਨੂੰ, ਹੁਣ ਪਛਤਾਉਂਦੇ ਵਰਤਾਏ ਭਾਣੇ ਨੂੰ, ਬੰਨਿਆ ਟੱਬਰ ਸਾਰਾ ਜਾਵੇ ਠਾਣੇ ਨੂੰ, ਬੰਨਿਆ ਟੱਬਰ ਸਾਰਾ ਜਾਵੇ ਠਾਣੇ ਨੂੰ। ਪਤੀ ਦੇਵ ਪਿੰਡ ਦੇ ਵਿਚਾਲੇ ਬੰਨ ਕੇ, ਸਿੱਟ ਲਿਆ ਗੱਡੀ 'ਚ ਮਸ਼ਕ ਬੰਨ ਕੇ। ਪਤੀ ਦੇਵ ਪਿੰਡ ਦੇ ਵਿਚਾਲੇ ਬੰਨ ਕੇ, ਸਿੱਟ ਲਿਆ ਗੱਡੀ 'ਚ ਮਸ਼ਕ ਬੰਨ ਕੇ। ਮੁਰਗਾ ਬਣਾਤਾ ਕੁੱਤੇ ਵੱਢ ਖਾਣੇ ਨੂੰ, ਮੁਰਗਾ ਬਣਾਤਾ ਕੁੱਤੇ ਵੱਢ ਖਾਣੇ ਨੂੰ, ਬੰਨਿਆ ਟੱਬਰ ਸਾਰਾ ਜਾਵੇ ਠਾਣੇ ਨੂੰ, ਬੰਨਿਆ ਟੱਬਰ ਸਾਰਾ ਜਾਵੇ ਠਾਣੇ ਨੂੰ। ਥਾਣੇਦਾਰ ਕਹਿੰਦਾ ਮੈਂ ਵੀ ਬਾਪ ਧੀਆਂ ਦਾ, ਥਾਣੇਦਾਰ ਕਹਿੰਦਾ ਮੈਂ ਵੀ ਬਾਪ ਧੀਆਂ ਦਾ, ਬੰਨ ਦੂੰਗਾ ਮੂੜਾ ਇਹਨਾਂ ਤਿੰਨਾਂ ਜੀਆਂ ਦਾ, ਬੰਨ ਦੂੰਗਾ ਮੂੜਾ ਇਹਨਾਂ ਤਿੰਨਾਂ ਜੀਆਂ ਦਾ। ਲੱਗ ਜੂਗਾ ਪਤਾ ਜਾਣੇ ਅਣਜਾਣੇ ਨੂੰ, ਲੱਗ ਜੂਗਾ ਪਤਾ ਜਾਣੇ ਅਣਜਾਣੇ ਨੂੰ, ਬੰਨਿਆ ਟੱਬਰ ਸਾਰਾ ਜਾਵੇ ਠਾਣੇ ਨੂੰ, ਬੰਨਿਆ ਟੱਬਰ ਸਾਰਾ ਜਾਵੇ ਠਾਣੇ ਨੂੰ। ਸਿੱਟ ਲਏ ਪਿੰਡ ਦੇ ਕੜਮ ਚੌਧਰੀ, ਦੇਣ ਲੱਗੇ ਲਾਹਨਤ ਡਰਮ ਚੌਧਰੀ, ਦੇਣ ਲੱਗੇ ਲਾਹਨਤ ਡਰਮ ਚੌਧਰੀ। ਲੱਗੇ ਅਲਬੇਲੇ ਜੋ ਹਰਾਮ ਖਾਣੇ ਨੂੰ, ਲੱਗੇ ਰੇ ਆਲੇ ਰਾਮ, ਉਹ ਲਗੇ ਰੇ ਅਲਬੇਲੇ ਜੋ ਹਰਾਮ ਖਾਣੇ ਨੂੰ, ਬੰਨਿਆ ਟੱਬਰ ਸਾਰਾ ਜਾਵੇ ਖਾਣੇ ਨੂੰ, ਬੰਨਿਆ ਟੱਬਰ ਸਾਰਾ ਜਾਵੇ ਠਾਣੇ ਨੂੰ, ਬੰਨਿਆ ਟੱਬਰ ਸਾਰਾ ਜਾਵੇ ਠਾਣੇ ਨੂੰ।